ਜੇਕਰ ਤੁਸੀਂ ਵੀ ਸਮਾਰਟ ਵਾਚ ਜਾਂ ਫਿਟਨੈਸ ਬੈਂਡ ਦੀ ਵਰਤੋਂ ਕਰ ਰਹੇ ਹੋ ਤਾਂ ਇਸ ਦੇ ਨੁਕਸਾਨਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਦਿਲ ਦੀ ਧੜਕਣ ਤੋਂ ਲੈ ਕੇ ਸਟੈਪ ਕਾਊਂਟ ਤੱਕ ਹਰ ਚੀਜ਼ ਨੂੰ ਮੋਨੀਟਰ ਕਰਨ ਵਾਲੀਆਂ ਇਹ ਘੜੀਆਂ ਹੁਣ ਹੈਲਥ ਕੌਨਸ਼ੀਅਸ ਲੋਕਾਂ ਦੀ ਪਹਿਲੀ ਪਸੰਦ ਬਣ ਗਈਆਂ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਹੈਲਦੀ ਲਾਈਫਸਟਾਈਲ ਦੇ ਲਈ ਤੁਸੀਂ ਜਿਸ ਡਿਵਾਈਸ ਨੂੰ ਯੂਜ਼ ਕਰ ਰਹੇ ਹੋ, ਤੁਹਾਡੀ ਸਿਹਤ ਦੇ ਲਈ ਕਿੰਨੀ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੀ ਹੈ? ਇੱਕ ਨਵੀਂ ਰਿਸਰਚ ਨੇ ਸਮਾਰਟ ਵਾਚ ਯੂਜ਼ਰਸ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਵਿਗਿਆਨੀਆਂ ਨੇ ਪਾਇਆ ਹੈ ਕਿ ਇਹ ਹਾਈ ਟੈਕ ਘੜੀਆਂ ਜਿਹੜੀਆਂ ਤੁਸੀਂ ਪਾਉਂਦੇ ਹੋ, ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੀਆਂ ਨੇ। ਕੀ ਹੈ ਪੂਰੀ ਰਿਪੋਰਟ, ਆਓ ਦੇਖਦੇ ਹਾਂ।
ਦਰਅਸਲ ਸਮਾਰਟ ਵਾਚ ਦੇ ਨਾਲ ਆਉਣ ਵਾਲੀਆਂ ਸਟ੍ਰੈਪਸ ਦੇ ਵਿੱਚ ਹਾਨੀਕਾਰਕ P F H X A acid ਹੁੰਦਾ ਹੈ, ਜੋ ਕੈਂਸਰ ਦਾ ਕਾਰਨ ਬਣ ਸਕਦਾ ਹੈ। ਇਸ ਖੋਜ ਦੇ ਵਿੱਚ ਗੂਗਲ, ਸੈਮਸੰਗ, ਐਪਲ ਅਤੇ ਫਿਟਬਿਟ ਵਰਗੀਆਂ ਕਈ ਵੱਡੀਆਂ ਕੰਪਨੀਆਂ ਦੀਆਂ ਸਮਾਰਟ ਵਾਚਾਂ ਦੀ ਜਾਂਚ ਕੀਤੀ ਗਈ। ਖੋਜਕਰਤਾਵਾਂ ਨੇ ਇਸ ਰਬੜ ਦੇ ਵਿੱਚ P F H X A ਦੇ ਉੱਚ ਪੱਧਰ ਤੇ ਚਿੰਤਾ ਜ਼ਾਹਰ ਕੀਤੀ ਹੈ। ਹੁਣ ਲੋਕ ਨੀਂਦ ਦੀ ਗੁਣਵੱਤਾ ਤੇ ਨਜ਼ਰ ਰੱਖਣ ਦੇ ਲਈ ਰਾਤ ਨੂੰ ਵੀ ਸਮਾਰਟ ਵਾਚ ਪਾ ਕੇ ਸੌਂਦੇ ਨੇ। ਇਸ ਬਾਰੇ ਖੋਜਕਰਤਾਵਾਂ ਨੇ ਕਿਹਾ ਕਿ ਜੇਕਰ ਇਹ ਰੋਜ਼ਾਨਾ ਬਾਰਾਂ ਘੰਟਿਆਂ ਤੋਂ ਵੱਧ ਸਮੇਂ ਤੱਕ ਮਨੁੱਖੀ ਚਮੜੀ ਦੇ ਸੰਪਰਕ ਦੇ ਵਿੱਚ ਰਹਿੰਦਾ ਹੈ ਤਾਂ ਇਹ ਖਤਰਨਾਕ ਸਾਬਤ ਹੋ ਸਕਦਾ ਹੈ ਅਤੇ ਕਿਸੇ ਗੰਭੀਰ ਬਿਮਾਰੀ ਦਾ ਰੂਪ ਲੈ ਸਕਦਾ ਹੈ। ਵੱਡੀਆਂ ਕੰਪਨੀਆਂ ਦੀਆਂ ਸਮਾਰਟ ਵਾਚਾਂ ਦੇ ਵਿੱਚ ਜਿਹੜੀਆਂ ਪੱਟੀਆਂ ਲੱਗੀਆਂ ਹੁੰਦੀਆਂ ਨੇ, ਇਸ ਦੀ ਜ਼ਿਆਦਾ ਮਾਤਰਾ ਉਹਨਾਂ ਦੇ ਵਿੱਚ ਪਾਈ ਗਈ ਹੈ। ਨੋਟਰੇ ਡੈਮ ਯੂਨੀਵਰਸਿਟੀ ਦੇ ਰਿਸਰਚਰਸ ਦੁਆਰਾ ਕੀਤੀ ਗਈ ਇੱਕ ਖੋਜ ਦੇ ਵਿੱਚ ਕਿਹਾ ਗਿਆ ਕਿ ਬ੍ਰਾਂਡਡ ਘੜੀਆਂ ਦੇ ਵਿੱਚ ਹਾਨੀਕਾਰਕ ਕੈਮੀਕਲ ਹੁੰਦੇ ਨੇ ਜੋ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਨੇ। ਫਿਟਨੈਸ ਵਾਚ ਬੈਂਡਾਂ ਦੇ ਵਿੱਚ ਫਲੋਰੋਇਲਾਸਟੋਮਰ ਸਿੰਥੈਟਿਕ ਰਬੜ ਦੀ ਇੱਕ ਕਿਸਮ ਦੀ ਰਿਪੋਰਟ ਕੀਤੀ ਗਈ ਹੈ, ਜੋ ਚਮੜੀ ਦੇ ਤੇਲ ਅਤੇ ਪਸੀਨੇ ਦੇ ਨਾਲ ਮਿਲ ਕੇ ਕੈਂਸਰ ਦਾ ਕਾਰਨ ਬਣਦੀ ਹੈ। ਹਾਲ ਹੀ ਦੇ ਵਿੱਚ ਅਮਰੀਕਾ ਦੀ ਨੋਟਰੇ ਡੈਮ ਯੂਨੀਵਰਸਿਟੀ ਨੇ ਬਾਜ਼ਾਰ ਦੇ ਵਿੱਚ ਵਿਕਣ ਵਾਲੇ ਬਾਈ ਮਸ਼ਹੂਰ ਸਮਾਰਟ ਵਾਚ ਬ੍ਰਾਂਡਾਂ ਦੇ ਪ੍ਰੋਡਕਟਸ ਤੇ ਇੱਕ ਸਟੱਡੀ ਕੀਤੀ ਹੈ, ਜਿਨ੍ਹਾਂ ਚੋਂ ਪੰਦਰਾਂ ਸਮਾਰਟ ਵਾਚਾਂ 'ਚ ਕੈਂਸਰ ਦਾ ਕਾਰਨ ਬਣਨ ਵਾਲੇ ਹਾਨੀਕਾਰਕ ਕੈਮੀਕਲ ਪਾਏ ਗਏ ਨੇ। ਰਿਸਰਚ 'ਚ ਇਹਨਾਂ ਕੈਮੀਕਲਸ ਨੂੰ ਫੋਰਐਵਰ ਕੈਮੀਕਲਸ ਦਾ ਨਾਂ ਦਿੱਤਾ ਗਿਆ ਹੈ। ਇਸ ਲਈ ਕਿਹਾ ਗਿਆ ਹੈ ਕਿਉਂਕਿ ਇਹ ਕੈਮੀਕਲ ਕਈ ਸਾਲਾਂ ਤੱਕ ਵਾਤਾਵਰਣ ਦੇ ਵਿੱਚ ਰਹਿੰਦੇ ਨੇ ਅਤੇ ਸੜਨ ਦੇ ਵਿੱਚ ਮੁਸ਼ਕਲ ਹੁੰਦੇ ਨੇ। ਖੋਜ ਦੇ ਵਿੱਚ ਪਾਇਆ ਗਿਆ ਕਿ ਸਮਾਰਟ ਵਾਚਾਂ ਦੇ ਰਬੜ ਬੈਂਡ ਬਣਾਉਣ 'ਚ ਚਾਲੀ ਫੀਸਦੀ ਤੱਕ ਕੈਮੀਕਲਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਨੂੰ ਬਣਾਉਣ ਦੇ ਲਈ ਅਜਿਹੇ ਕੈਮੀਕਲਸ ਦੀ ਵਰਤੋਂ ਕੀਤੀ ਜਾਂਦੀ ਹੈ ਜੋ ਕਾਰਪੇਟ, ਕਾਗਜ਼ ਅਤੇ ਕੀਟਨਾਸ਼ਕਾਂ ਦੇ ਵਿੱਚ ਪਾਏ ਜਾਂਦੇ ਨੇ। ਇੰਨਾ ਹੀ ਨਹੀਂ, ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਯੂਰਪੀਅਨ ਯੂਨੀਅਨ ਨੇ ਫਲੋਰੋਇਲਾਸਟੋਮਰ ਕੰਪਾਊਂਡ ਤੋਂ ਬਣੇ ਕੰਜ਼ਿਊਮਰ ਪ੍ਰੋਡਕਟਸ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਫੋਰਐਵਰ ਕੈਮੀਕਲਸ ਯਾਨੀ P F A S ਬਹੁਤ ਸਾਰੀਆਂ ਘਰੇਲੂ ਚੀਜ਼ਾਂ ਦੇ ਵਿੱਚ ਪਾਏ ਜਾਂਦੇ ਨੇ, ਜਿਵੇਂ ਕਿ grease resistant paper, fast food wrapper, microwave popcorn bag, outdoor gear, Colin, fire resistant foam ਜਾਂ ਫਿਰ ਬਿਊਟੀ ਪ੍ਰੋਡਕਟਸ ਜਿਵੇਂ ਕਿ ਫਾਊਂਡੇਸ਼ਨ ਅਤੇ ਮਸਕਾਰਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਮੀਕਲਸ ਪਾਏ ਜਾਂਦੇ ਨੇ। ਤਾਂ ਜੇਕਰ ਤੁਸੀਂ ਵੀ ਸਮਾਰਟਫੋਨ ਜਾਂ ਫਿਟਨੈਸ ਬੈਂਡ ਦੀ ਵਰਤੋਂ ਕਰ ਰਹੇ ਹੋ ਤਾਂ ਇਸ ਦੇ ਨੁਕਸਾਨਾਂ ਬਾਰੇ ਜਾਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਦਿਲ ਦੀ ਧੜਕਣ ਤੋਂ ਲੈ ਕੇ ਸਟੈਪ ਕਾਊਂਟ ਕਰਨ ਤੱਕ ਅੱਜ ਹਰ ਇੱਕ ਚੀਜ਼ ਦੇ ਵਿੱਚ ਅਸੀਂ ਸਮਾਰਟ ਵਾਚਿਸ ਦੀ ਵਰਤੋਂ ਕਰ ਰਹੇ ਹਾਂ, ਪਰ ਇਸ ਦੇ ਨੈਗੇਟਿਵ ਇਫੈਕਟਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ।